ਥਾਣਾ ਸਿਟੀ ਬਲਾਚੌਰ ਦੀ ਪੁਲਿਸ ਨੇ ਬਾਰਾਂ ਗ੍ਰਾਮ ਹੀਰੋਇਨ, ਇੱਕ ਸਕੂਟਰੀ ਤੇ ਛੇ ਮੋਬਾਇਲ ਤੇ ਸੋਲਾਂ ਹਜ਼ਾਰ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਕੰਡਾ ਦੋ ਮੁਲਜ਼ਮਾਂ ਤੋਂ ਬਰਾਮਦ ਕੀਤੇ ਹਨ। ਐਸਆਈ ਸਤਨਾਮ ਸਿੰਘ, ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਅਤੇ ਏਐਸਆਈ ਬਲਜਿੰਦਰ ਕੁਮਾਰ ਸਾਥੀ ਟੀਮ ਨੇ ਨਸ਼ਿਆਂ ਤੇ ਠੱਲ੍ਹ ਪਾਉਣ ਲਈ ਗਸ਼ਤ ਵਾ ਚੈਕਿੰਗ ਦੌਰਾਨ ਪਿੰਡ ਮਹਿੰਦੀਪੁਰ ਬਲਾਚੌਰ ਵਿਖੇ ਤੇਜਪਾਲ ਪੁੱਤਰ ਬਲਵੀਰ ਸਿੰਘ ਵਾਸੀ ਸੁੱਜੋਵਾਲ ਥਾਣਾ ਬਲਾਚੌਰ ਨੂੰ ਸ਼ੱਕ ਦੀ ਬਿਨਾਹ ਤੇ ਰੋਕ ਕੇ ਚੈੱਕ ਕੀਤਾ, ਜੋ ਦੌਰਾਨੇ ਚੈਕਿੰਗ ਤੇਜਪਾਲ ਉਕਤ ਕੋਲੋਂ ਪੰਜ ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਨੰਬਰ ਛਿਆਲੀ ਮਿਤੀ ਉਨੱਤੀ ਸੱਤ ਵੀਹ ਸੌ ਚੌਵੀ ਐਕਟ ਥਾਣਾ ਸਿਟੀ ਬਲਾਚੌਰ ਦਰਜ ਕੀਤਾ ਗਿਆ, ਜਿਸ ਨੂੰ ਜਦੋਂ ਉਕਤ ਬਰਾਮਦਾ ਹੀਰੋਇਨ ਬਾਰੇ ਸਖਤੀ ਨਾਲ ਪੁੱਛਗਿੱਛ ਕੀ ਪੁੱਛਗਿੱਛ ਕੀਤੀ ਗਈ ਤਾਂ ਦੌਰਾਨੇ ਪੁੱਛਗਿੱਛ ਦੱਸਿਆ ਕਿ ਉਕਤ ਨਸ਼ਾ ਉਹ ਦਵਿੰਦਰ ਸਿੰਘ ਉਰਫ ਬਿੰਦਰ ਉਰਫ ਬੈਲੀ ਕੋਲੋਂ ਲੈ ਕੇ ਆਇਆ, ਜਿਸ ਤੇ ਤੁਰੰਤ ਐਕਸ਼ਨ ਕਰਦਿਆਂ ਦਵਿੰਦਰ ਸਿੰਘ ਉਰਫ ਬਿੰਦਰ ਉਰਫ ਬੈਲੀ ਪੁੱਤਰ ਬਖਤਾਵਰ ਸਿੰਘ ਵਾਸੀ ਮਹਿੰਦੀਪੁਰ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਸੱਤ ਗ੍ਰਾਮ ਹੀਰੋਇਨ, ਪੰਜ ਮੋਬਾਇਲ ਫੋਨ ਅਤੇ ਸੋਲਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ। ਮੁਕੱਦਮਾ ਵਿੱਚ ਉਕਤ ਕੁੱਲ ਬਾਰਾਂ ਗ੍ਰਾਮ ਹੀਰੋਇਨ, ਇੱਕ ਇਲੈਕਟ੍ਰੋਨਿਕ ਸਕੂਟਰੀ, ਛੇ ਮੋਬਾਇਲ ਫੋਨ, ਜਿਸ ਵਿੱਚ ਤਿੰਨ ਰੈਡਮੀ ਫੋਨ, ਤਿੰਨ ਸੈਮਸੰਗ ਫੋਨ, ਇੱਕ ਐਪਲ ਦਾ ਫੋਨ ਅਤੇ ਸੋਲਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਦੋਸ਼ੀਆਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇਹ ਪੂਰੀ ਰਿਪੋਰਟ। ਇੱਕ ਰਿਕਵੈਸਟ ਹੈ ਕਿ ਇਸ ਵੀਡੀਓ ਨੂੰ ਚੱਲਦੇ ਚੱਲਦੇ ਹੀ ਤੁਸੀਂ ਇਸ ਚੈਨਲ ਨੂੰ, ਜਾਣੀ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਇਹ ਜਿਹੜੇ ਦੋ ਆਰੋਪੀ ਫੜੇ ਆ, ਕਿਹੜੇ ਮਾਮਲੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਕੀ ਬਰਾਮਦ ਹੋਇਆ ਜੀ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਦੀ ਹਦਾਇਤ 'ਤੇ ਸਾਡੇ ਡੇਲੀ ਜਿਹੜਾ ਉਹ ਪੈਟਰੋਲਿੰਗ ਅਤੇ ਸ਼ਾਮ ਸਮੇਂ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਆਧਾਰ 'ਤੇ ਕੱਲ੍ਹ ਮਿਤੀ ਉਨੱਤੀ ਸੱਤ ਚੌਵੀ ਨੂੰ ਸਾਡੇ ਥਾਣੇ ਦੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਐਸਆਈ ਬਲਜਿੰਦਰ ਸਿੰਘ ਬਲਜਿੰਦਰ ਕੁਮਾਰ ਸਮੇਤ ਪੁਲਿਸ ਪਾਰਟੀ ਮਹਿੰਦੀਪੁਰ ਸਾਈਡ ਗਸ਼ਤ 'ਤੇ ਸੀਗੇ, ਜੇ ਜਿੱਥੇ ਇਹਨਾਂ ਦਾ ਮਤਲਬ ਇਹਨਾਂ ਨੂੰ ਇਨਫੋਰਮੇਸ਼ਨ ਹੋਈ ਆ ਕਿ ਕੋਈ ਆਪਣੇ ਕਿਸੇ ਮੁਖਬਰ ਨੇ ਦੱਸਿਆ ਕਿ ਤੇਜਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਿਹੜਾ ਸੁੱਜੋਵਾਲ ਪਿੰਡ ਦਾ ਰਹਿਣ ਵਾਲਾ ਹੈ। ਇਹ ਮਹਿੰਦੀਪੁਰ ਸ਼ਮਸ਼ਾਨ ਘਾਟ ਤੋਂ ਜਿਹੜੀ ਸੜਕ ਜਾ ਰਹੀ ਆ, ਉੱਥੇ ਇਹ ਨਸ਼ਾ ਤਸਕਰੀ ਸਮਗਲਿੰਗ ਦੀ ਸਪਲਾਈ ਦੇਣ ਲਈ ਖੜ੍ਹਾ ਅਤੇ ਤੁਰੰਤ ਇਹਨਾਂ ਨੇ ਐਕਸ਼ਨ ਲੈਂਦਿਆਂ ਹੋਇਆਂ ਉਸ ਨੌਜਵਾਨ ਲੜਕੇ ਤੇਜਪਾਲ ਨੂੰ ਮੌਕੇ 'ਤੇ ਪਹੁੰਚ ਕੇ ਕਾਬੂ ਕੀਤਾ, ਜੋ ਕਿ ਆਪਣੀ ਐਕਟਿਵਾ 'ਤੇ, ਇਲੈਕਟ੍ਰੋਨਿਕ ਐਕਟਿਵਾ ਸੀ, ਜਿੱਥੇ ਸਵਾਰ ਹੋ ਕੇ ਉੱਥੇ ਖੜ੍ਹਾ ਸੀਗਾ ਅਤੇ ਜਿਸ ਨੇ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਤੁਰੰਤ ਉੱਥੋਂ ਖਿਸਕਣ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਜੋ ਵੀ ਇਹਦੇ ਕੋਲ ਮਟੀਰੀਅਲ ਸੀ ਉਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹਨੂੰ ਕਾਬੂ ਕਰਕੇ ਇਹਦੇ ਕੋਲ ਜੋ ਵੀ ਪੈਕੇਜ ਸੀਗਾ ਉਹਨੂੰ ਉਹਦੀ ਚੈੱਕਅਪ ਕੀਤਾ ਇਹਨਾਂ ਨੂੰ ਅਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਅਤੇ ਉਸ ਦੇ ਆਧਾਰ 'ਤੇ ਇਹਦਾ ਇਹਦੇ ਖਿਲਾਫ ਜਿਹੜੀ ਆ ਐਫ ਆਈ ਆਰ ਨੰਬਰ ਛਿਆਲੀ ਕੱਲ੍ਹ ਮਿਤੀ ਉਨੱਤੀ ਸੱਤ ਚੌਵੀ ਨੂੰ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਥਾਣਾ ਸਿਟੀ ਬਲਾਚੌਰ ਅਸੀਂ ਦਰਜ ਕੀਤੀ ਸੀ ਅਤੇ ਦੌਰਾਨੇ ਇਨਵੈਸਟੀਗੇਸ਼ਨ ਇਸ ਵੱਲੋਂ ਖੁਲਾਸਾ ਹੋਇਆ ਕਿ ਇਸ ਜੋ ਮਾਲ ਸੀਗਾ, ਜੋ ਵੀ ਇਹ ਸਪਲਾਈ ਆ, ਇਹ ਦਵਿੰਦਰ ਸਿੰਘ ਉਰਫ ਬੈਲੀ ਸਨ of Bakhtawar Singh ਵਾਸੀ ਮਹਿੰਦੀਪੁਰ, ਜਿਹੜਾ ਕਿ ਮਹਿੰਦੀਪੁਰ ਪਿੰਡ ਦਾ ਹੀ ਔਨ ਰੋਡ ਰਹਿ ਰਿਹਾ ਹੈ ਘਰ, ਅਤੇ ਉੱਥੋਂ ਇਹ ਉਹਦੀ ਸਪਲਾਈ ਇਹ ਅੱਗੇ ਜਿਹੜੇ ਆ ਅਡਿਕਟਡ ਆਦਮੀ ਆ ਉਹਨਾਂ ਨੂੰ ਲਿਜਾ ਕੇ ਪੁੜੀਆਂ ਪੜੀਆਂ ਤਿਆਰ ਕਰਕੇ ਉਹ ਸਪਲਾਈ ਕਰਦਾ ਹੈ, ਜਿਸ ਦੇ ਆਧਾਰ 'ਤੇ ਸਾਡੇ ਬਜਿੰਦਰ ਸਿੰਘ ਪੁਲਿਸ ਪਾਰਟੀ ਨੇ ਤੁਰੰਤ ਇਹ ਮੁਕੱਦਮਾ ਵਿੱਚ ਉਨੱਤੀ ਇਕਾਹਠ ਪਚਾਸੀ ਦਾ ਵਾਧਾ ਕਰਕੇ ਅਤੇ ਉਸ ਨੂੰ ਉਹਦੇ 'ਤੇ ਉਸੇ ਵੇਲੇ ਤੁਰੰਤ ਬਿਨਾਂ ਦੇਰੀ ਰੇਡ ਕੀਤਾ ਅਤੇ ਬ ਦਵਿੰਦਰ ਸਿੰਘ ਨੂੰ ਵੀ ਇਸੇ ਤਰ੍ਹਾਂ ਕਾਬੂ ਕਰਕੇ ਉਸ ਨੂੰ ਉਸ ਪਾਸੋਂ ਵੀ ਜਿਹੜੀ ਆ ਉਹ ਸੱਤ ਗ੍ਰਾਮ ਹੈ ਹੈਰੋਇਨ ਸਮੇਤ ਉਹਦੀ ਸਰਚ ਦੌਰਾਨ ਉਸ ਪਾਸੋਂ ਚਾਰ ਜਿਹੜੇ ਆ ਪੰਜ ਮੋਬਾਇਲ, ਇੱਕ ਉਸਦਾ ਸੀਗਾ ਅਤੇ ਚਾਰ ਹੋਰ ਜਿਨ੍ਹਾਂ ਬਾਰੇ ਉਹ ਕੋਈ ਖੁਲਾਸਾ ਨਹੀਂ ਕਰ ਸਕਿਆ ਕਿਸ ਦੇ ਹੈਗੇ ਆ, ਅਤੇ ਉਹ ਪੰਜ ਮੋਬਾਇਲ ਉਸ ਤੋਂ ਬਰਾਮਦ ਕੀਤੇ ਆ ਅਤੇ ਉਸ ਤੋਂ ਇਲਾਵਾ ਇਸ ਕੋਲੋਂ ਸੋਲਾਂ ਹਜ਼ਾਰ ਜਿਹੜੀ ਉਹ ਡਰੱਗ ਮਨੀ ਜਿਹੜੀ ਆ ਉਹ ਅਸੀਂ ਬਰਾਮਦ ਕੀਤੀ ਆ।
ਛਿਆਲੀ
ਸਰ, ਕਿੱਥੋਂ ਲੈ ਕੇ ਆਉਂਦੇ ਹੈਗੇ ਨੇ ਹੀਰੋਇਨ ਵਗੈਰਾ, ਕੁਝ ਲੱਗਿਆ ਜੀ ਪਤਾ?
ਹਾਂ, ਇਸ ਤੋਂ ਦਵਿੰਦਰ ਤੋਂ ਅਸੀਂ ਥੋੜ੍ਹਾ ਪੁੱਛਗਿੱਛ ਕਰ ਰਹੇ ਹਾਂ। ਇਹ ਕੋਈ ਸਪਲਾਈ ਲਗੜੋਏ ਤੋਂ ਅਤੇ ਕੋਈ ਆਪਣੇ ਆਪਣੇ ਆਸ-ਪਾਸ ਦੇ ਜਿਹੜੇ ਆ ਕੋਈ ਇਸ ਤਰ੍ਹਾਂ ਦੇ ਸਪਲਾਈ ਵਾਲੇ ਦੇਨੂਵਾਲ ਕਲਾਂ ਦੱਸ ਰਿਹਾ ਗੜ੍ਹਸ਼ੰਕਰ ਤੋਂ, ਉੱਥੋਂ ਇਹ ਕਰਦਾ ਹੈ। ਬਾਕੀ ਅਸੀਂ ਉਹ ਬੰਦੇ ਨੂੰ ਸਫਾ ਮਿਸਲ 'ਤੇ ਲਿਆ ਰਹੇ ਹਾਂ ਜਿਸ ਤੋਂ ਇਹ ਲਿਆਂਦਾ ਹੈ।
ਕੋਈ ਬਲਾਚੌਰ ਦੇ ਬੰਦੇ ਦਾ ਵੀ ਨਾਮ ਆਇਆ ਇਸ ਕੇਸ ਦੇ ਵਿੱਚ?
ਹਾਲੇ ਤੱਕ ਬਲਾਚੌਰ 'ਤੇ ਕੋਈ ਹੋਰ ਕਿਸੇ ਵਿਅਕਤੀ ਦਾ ਇਹਦੇ 'ਚ ਇਹਨੇ ਖੁਲਾਸਾ ਨਹੀਂ ਕੀਤਾ ਹੈ, ਪਰ ਅਸੀਂ ਸਾਨੂੰ ਮੁਖਬਰ ਵੱਲੋਂ ਕੋਈ ਹੈ ਖੂਫੀਆ ਇਨਫੋਰਮੇਸ਼ਨ, ਉਸ ਹਿਸਾਬ 'ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਕੀ ਕਾਰਵਾਈ ਕੀਤੀ ਜੀ? ਕੋਈ ਰਿਮਾਂਡ ਲਿੱਤੀ ਹੈ, ਕੀ ਕੀਤਾ ਜੀ?
ਫਿਲਹਾਲ ਇਹਨੂੰ ਅੱਜ ਅਸੀਂ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰ ਰਹੇ ਹਾਂ, ਸੌਰੀ ਆਪਣੇ ਇਲਾਕਾ ਮੈਜਿਸਟਰੇਟ ਸਾਹਿਬ ਦੇ, ਅਤੇ ਉੱਥੋਂ ਅਸੀਂ ਆਪਾਂ ਰਿਮਾਂਡ ਲੈ ਕੇ ਫਿਰ ਅਗਲੀ ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਅੱਗੇ ਵੀ ਕੋਈ ਮੁਕੱਦਮੇ ਹੈਗੇ ਜੀ ਇਹਨਾਂ ਦੇ ਨਾਲ?
ਹਾਂ, ਫਿਲਹਾਲ ਤੇਜਪਾਲ ਦੇ ਖਿਲਾਫ ਸਾਨੂੰ ਖੁਲਾਸਾ ਹੋਇਆ, ਇਹਦੇ ਖਿਲਾਫ ਜਿਹੜੇ ਤਿੰਨ ਚਾਰ ਮੁਕੱਦਮੇ ਜਿਹੜੇ ਆ ਉਹ ਸਨੈਚਿੰਗ ਦੇ ਹੈਗੇ ਆ ਅਤੇ ਉਹ ਤੋਂ ਇਲਾਵਾ ਇੱਕ ਲੜਾਈ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਆ। ਦਵਿੰਦਰ ਦੇ ਖਿਲਾਫ ਹਾਲੇ ਇਸ ਤਰ੍ਹਾਂ ਦਾ ਕੋਈ ਰਿਕਾਰਡ ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਦਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।